ਕੀ ਹਾਲ ਆ ਬਿੱਟੂ?
ਉਹ ਵਧੀਆ ਸਤਿਗੁਰ, ਵਧੀਆ ਹੈ।
ਅੱਜ ਕਾਲਜ ਨਹੀਂ ਗਿਆ?
ਉਹ ਬਸ ਕਾਲਜ ਹੀ ਜਾ ਰਿਹਾ।
ਉਹ ਪਤੰਦਰਾ, ਕੀ ਚੱਕੀ ਕਰਦਾ ਤੂੰ ਕੁੜੀ ਵਾਲੀ ਸਕੂਟਰੀ?
ਉਹ ਬਈ ਯਾਰ, ਸਾਧਨ ਤਾਂ ਸਾਧਨੇ ਹੁੰਦਾ ਹੈ।
ਆ ਦੇਖ ਬਾਈ, ਮੈਂ ਤਾਂ ਮੇਰੇ ਡੈਡੀ ਨੇ ਮੈਨੂੰ ਬੁਲਟ ਲਿਆ ਕੇ ਦਿੱਤਾ, ਨਾਲੇ ਲਿਆ ਕੇ ਦਿੱਤਾ ਸਿਟੀ ਹੰਡਰਡ। ਹੁਣ ਤੇਰੇ ਡੈਡੀ ਨੂੰ ਕਹਿ ਕੇ ਤੂੰ ਵੀ ਲਿਆ ਬੁਲਟ। ਜੇ ਬੁਲਟ ਨਹੀਂ ਲਿਆਣਾ, ਤੂੰ ਮੋਟਰਸਾਈਕਲ ਤਾਂ ਲਿਆ ਆ। ਯਾਰ, ਮੇਰੇ ਦੋਸਤਾਂ ਦੀ ਕਹਿੰਦੇ ਤੂੰ ਤੂੰ ਕਰਾਈ ਪਈ ਆ ਕਾਲਜ ਚ। ਆਇਆ ਹੁਣ ਚੱਲ ਚੱਲੀਏ ਕਾਲਜ, ਕੀ ਦੇਖਦਾ ਹੈ?
ਕੀ ਹੈ ਯਾਰ, ਮੇਰੀ ਤਾਂ ਬੇਇੱਜ਼ਤੀ ਕਰਾਤੀ। ਆ ਲੜੀ ਦੀ ਸਕੂਟੀ ਦੇ ਰੱਖੀ ਆ ਬਾਪੂ ਨੇ ਮੈਨੂੰ। ਕੀ ਹੈ ਇਹ? ਅੱਜ ਤਾਂ ਬਾਪੂ ਨਾਲ ਕਰੇ ਲੈਣੀ ਹੈ ਗੱਲ, ਅੱਜ ਤਾਂ ਫਾਹਾ ਵੱਢ ਕੇ ਹਟੂ। ਨਾਲੇ ਜਾਂਦਾ ਨਹੀਂ ਕੱਲ ਨੂੰ ਕਾਲਜ, ਫਿਰ ਆਪੀ ਪੁੱਛਣਗੇ ਵੀ ਕੀ ਚੱਕਰ ਹੈ। ਨਾ ਇਹ ਚੱਲੇ ਨਾ ਕਰੇ। ਆ ਚਾਬੀ ਕੱਢਣ ਨੂੰ ਕੀ ਹੈ, ਕਿਹੜਾ ਜਹਾਜ਼ ਹੈ ਇਹ? ਲੈ ਜੇ ਪਰਾਂ ਇਹਨੂੰ ਚੱਕ ਕੇ ਗਈ ਪਰਾਂ, ਮੇਰਾ ਤੋਂ ਖਹਿੜਾ ਛੁੱਟੇ, ਕੋਈ ਨਵਾਂ ਚੀਜ਼ ਆ ਜੂ, ਬੁਲਟ ਬੁਲਟ ਦਵਾ ਦੂ ਬਾਪੂ। ਕੋਈ ਨਾ, ਕੱਲ ਹੀ ਦੇਖਾਂਗੇ ਹੁਣ ਤਾਂ ਜੱਟ ਕੀ ਬਣਦਾ। ਅੱਜ ਤਾਂ ਜਿਹੜਾ ਕੁਝ ਹੋ ਗਿਆ ਹੋ ਗਿਆ। ਜਾਣਾ ਯਾਰ ਬਾਪੂ ਕਾਲਜ।
ਕਾਹਤੋਂ ਨਹੀਂ ਜਾਣਾ?
ਲੋਕ ਤਾਂ ਉੱਥੇ ਪੜ੍ਹਨ ਜਾਂਦੇ ਨੇ, ਮੈਂ ਉੱਥੇ ਜਾਣਾ ਬੇਇੱਜ਼ਤੀ ਕਰਾਉਣ। ਬਾਪੂ ਕੀ ਗੱਲ ਹੈ ਯਾਰ, ਉਹ ਲੰਡੀ ਸਕੂਟੀ ਦੇ ਰੱਖੀ ਹੈ ਕੁੜੀਆਂ ਵਾਂਗੂ, ਮੇਰੀ ਉੱਥੇ ਬੇਇੱਜ਼ਤੀ ਕਰਦੇ ਨੇ। ਮੇਰੇ ਨਾਲ ਦੇ ਯਾਰ ਦੋਸਤ ਆਉਂਦੇ ਨੇ, ਕੋਈ ਬੋਲਟ ਤੇ ਆਂਦਾ ਹੈ, ਕੋਈ ਮੋਟਰਸਾਈਕਲ ਸਪਲੈਂਡਰ ਲੈ ਕੇ ਆਂਦਾ ਹੈ, ਮੇਰੀ ਬੇਇੱਜ਼ਤੀ ਕਰਦੇ ਨੇ ਉਹ। ਕਹਿੰਦੇ ਆਹ ਦੇਖ ਲੈ, ਤੇਰੇ ਬਾਪੂ ਨੇ ਇਹਨੂੰ ਕੁੜੀਆਂ ਵਾਲੀ ਸਕੂਟੀ ਲੈ ਕੇ ਦੇ ਰੱਖੀ ਹੈ।
ਓਏ ਪੁੱਤਰਾ, ਮੇਰੀ ਗੱਲ ਸੁਣਾ, ਪਿਛਲੇ ਮਹੀਨੇ ਦਾ ਤੈਨੂੰ ਮੈਨੇ ਲੈਪਟਾਪ ਲੈ ਕੇ ਦਿੱਤਾ ਚਾਲੀ ਹਜ਼ਾਰ ਦਾ, ਉੱਤੋਂ ਤੇਰੀ ਮਾਂ ਦੀ ਦਵਾਈ ਚੱਲਦੀ ਐ। ਕੋਈ ਗੱਲ ਨਹੀਂ, ਮੈਂ ਤੈਨੂੰ ਅਗਲੇ ਮਹੀਨੇ ਕੋਈ ਬੁਲਟ ਵੀ ਲੈ ਕੇ ਦੇ ਦੂੰਗਾ।
ਨਾ ਬਾਪੂ, ਹੁਣ ਮੈਂ ਲੈਪਟਾਪ ਤੇ ਬੈਠ ਕੇ ਕਾਲਜ ਜਾਵਾਂ? ਬਾਪੂ, ਲੈਪਟਾਪ ਤਾਂ ਯਾਰ ਘਰੇ ਪਿਆ ਰਹਿੰਦਾ ਹੈ, ਉਹ ਕਿਹਨੇ ਵੇਖਿਆ ਹੈ?
ਉਹ ਪੁੱਤਰ ਲੈਤਾ ਤਾਂ ਤੈਨੂੰ ਪੜ੍ਹਾਈ ਵਾਸਤੇ ਹੈ, ਉਹ ਤੇਰੀ ਪੜ੍ਹਾਈ ਦੀ ਕੰਮ ਆਊਗਾ, ਤੂੰ ਪੜ੍ਹ ਲੇਗਾ, ਪੜ੍ਹ ਪੜ੍ਹਾਈ ਤੇਰੇ ਕੰਮ ਆਊਗੀ, ਜੌਬ ਤੇ ਲੱਗ ਜਾਏਗਾ ਤੂੰ।
ਬਾਪੂ, ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਪੜ੍ਹਾਈ, ਮੈਂ ਨਹੀਂ ਜਾਂਦਾ ਕਾਲਜ। ਬੇਸ਼ੱਕ ਮੇਰਾ ਨਾਂ ਕੱਟ ਦੇਣ, ਮੈਨੂੰ ਬੇਇੱਜ਼ਤੀ ਕਰਾਣੀ ਬਹੁਤ ਔਖੀ ਹੈ, ਰੋਜ਼ ਮੇਰੀ ਬੇਇੱਜ਼ਤੀ ਹੁੰਦੀ ਹੈ ਬਾਪੂ, ਤੈਨੂੰ ਨਹੀਂ ਪਤਾ। ਮੈਨੂੰ ਬੋਲਟ ਦਵਾਉਣਾ ਦਵਾ ਦੇ, ਜਿੱਦਣ ਤੈਨੇ ਬੋਲਟ ਦਵਾਤਾ ਮੈਂ ਕਾਲਜ ਵਗ ਜੂੰਗਾ। ਬਾਪੂ, ਉਦੋਂ ਪਹਿਲਾਂ ਮੈਨੂੰ ਟੋਕੀ ਨਾ, ਠੀਕ ਹੈ?
ਤੇ ਬਿੱਟੂ ਨਹੀਂ ਆਇਆ ਯਾਰ, ਫੋਨ ਲਾ ਕੇ ਪੁੱਛਦੇ ਨਾ ਕੀ ਗੱਲ ਹੈ।
ਹੈਲੋ।
ਕਿਆ ਓਏ, ਕਿੱਥੇ ਐ, ਕੀ ਬਣਦਾ ਹੈ? ਕਾਲਜ ਨਹੀਂ ਆਇਆ ਅੱਜ?
ਬਣਨਾ ਬਣਾਉਣਾ ਦਾ ਕੀ ਹੈ ਯਾਰ, ਬਸ ਘਰੇ ਪਿਆ ਵਿਹਲੇ।
ਐ ਤਾਂ ਨਹੀਂ ਘਰੇ ਰਹਿੰਦਾ ਤੂੰ ਬੱਟੂਆ, ਮੈਨੂੰ ਲੱਗਦਾ ਕੋਈ ਗੱਲ ਹੈ ਤਾਂ ਹੀ ਮਾਰੀ ਐ ਛੁੱਟੀ ਤੇ ਨੇ, ਲੱਗਦਾ ਮੇਰੇ ਵਾਲੀ ਸਕੀਮ ਵਰਤਣ ਲੱਗਾ ਹੈ।
ਓਏ ਹਾਂ ਯਾਰ, ਲਾਈ ਤੀ ਤੇਰੇ ਵਾਲੀ ਸਕੀਮ, ਪਰ ਕੰਮ ਨਹੀਂ ਕਰਿਆ। ਬਾਪੂ ਦੀ ਨੱਕ ਤੇ ਮੱਖੀ ਬਹਿਣ ਦਿੰਦਾ, ਉਹਦਾ ਬਹੁਤ ਕਲੇਸ਼ ਕਰਿਆ ਬਾਪੂ ਨਾਲ।
ਉਹ ਅੱਛਾ ਜੀ, ਇੰਨਾ ਬੁਰਾ ਤੁਹਾਡੇ ਵਾਲਾ ਜਿਹੜਾ ਯਾਰ, ਮੈਂ ਤਾਂ ਮੈਂ ਭਾਈ ਦੀ ਕਲੇਸ਼ ਘਰੇ ਗਇਆ ਆ, ਮੈਨੂੰ ਤਾਂ ਉਹਦੀ ਦਵਾਤਾ ਤੀ ਆਈਫੋਨ। ਤੂੰ ਐਂ ਕਰ ਫਿਰ, ਮੈਨੂੰ ਆ ਦੋ ਦਿਨ ਚੰਡੀਗੜ੍ਹ ਕੰਮ ਆ, ਤੂੰ ਚੱਲ ਮੇਰੇ ਨਾਲ, ਮੈਂ ਦਵਾ ਕੇ ਲਿਆਵਾਂ ਤੈਨੂੰ ਨਜ਼ਾਰੇ, ਠੀਕ ਹੈ? ਫੋਨ ਕਰ ਲਾਂਗੇ ਉੱਥੇ ਜਾ ਕੇ ਬੰਦ, ਇਹਦਾ ਤੇਰੇ ਅੱਗੇ ਪਿੱਛੇ ਫਿਰਨਗੇ ਘੁੰਮਦੇ।
ਚੱਲ ਠੀਕ ਹੈ, ਆਉਣਾ ਮੈਂ ਘੰਟੇ ਕੁ ਤੱਕ। ਇਹ ਆਹ ਸਕੀਮ ਤਾਂ ਠੀਕ ਹੈ, ਮੈਂ ਤਾਂ ਲਵਾਂਗੇ ਚੰਡੀਗੜ੍ਹ ਦੇ ਨਜ਼ਾਰੇ, ਨਾਲੇ ਬਾਪੂ ਮੰਨ ਜੂ। ਚੱਲ ਓਏ ਮਨਾ, ਲਈਏ ਜਾ ਕੇ ਚੰਡੀਗੜ੍ਹ ਦੇ ਨਜ਼ਾਰੇ, ਬਹੁਤ ਖੱਪ ਲਿਆ ਧੁੱਪ 'ਚ, ਵਾਲਾ ਛੇਤੀ ਕੱਪੜੇ 'ਚ। ਇੱਥੇ ਬਾਪੂ ਸਾਰਾ ਦਿਨ ਖਪਾਈ ਜਾਂਦਾ ਹੈ, ਨਾਲੇ ਕੁਛ ਲਿਆ ਕੇ ਨਹੀਂ ਦਿੰਦਾ। ਚੱਕ ਬਈ, ਹੋ ਗਿਆ ਪਤਾ ਰੈਡੀ, ਪਤਾ ਚੱਲੀਏ ਹੁਣ।
ਗਰਮੀ ਹੋ ਰਹੀ ਯਾਰ, ਅੱਜ ਤਾਂ ਲਾਏ ਨਹੀਂ ਸਵੇਰ ਨਹੀਂ। ਉਹ ਵੀ ਧਰ ਦਿੰਦਾ ਇੱਥੇ ਬਾਥਰੂਮ ਚ ਤਾਂ।
ਉਹ ਤਾਂ ਲਾਣੇਦਾਰ ਵਾਲਾ ਬਟੂਆ ਪਿਆ ਓਏ, ਇਹਨੂੰ ਨਾਲੇ ਚੱਕ ਲੈ, ਫੋਨ ਵੀ ਪਿਆ, ਇਹਨੂੰ ਵੀ ਨਾਲੇ ਚੱਕ, ਬਾਅਦ ਚੋਂ ਤੰਗ ਨਹੀਂ ਕਰਨਗੇ ਫੋਨ ਲਾ ਕੇ।
ਲੈ ਆਓ, ਆ ਗਿਆ ਬਿੱਟੂ ਦਾ, ਆ ਗਿਆ ਬਿੱਟੂ।
ਹੋਰ ਕਿਵੇਂ ਹੈ?
ਵਧੀਆ ਬਾਈ ਵਧੀਆ, ਹੋ ਠੀਕ ਹੈ?
ਹਾਂ ਹਾਂ, ਠੀਕ ਹੈ ਠੀਕ ਹੈ।
ਆ ਗਿਆ ਫਿਰ ਹੈ?
ਹਾਂ ਹਾਂ।
ਲੈ ਨੇ ਚੰਡੀਗੜ੍ਹ ਦੇ ਨੇ ਯਾਰ ਤੈਨੇ।
ਚੱਲ ਫਿਰ ਚੱਲੀਏ।
ਚੱਲਦੇ ਆ ਫਿਰ, ਚੱਲਦੇ ਆ। ਮੈਂ ਗੱਡੀ ਕੱਢ ਲਿਆਵਾਂ।
ਠੀਕ ਆ, ਆ ਪੈਸੇ।
ਨਾ ਨਾ, ਰੱਖ ਉੱਥੇ, ਕਰ ਲੈ ਇਨਵੈਸਟਮੈਂਟ ਆਪਾਂ, ਮੈਂ ਗੱਡੀ ਕੱਢ ਲਿਆਵਾਂਗੇ।
ਲੈ ਖੋਲ ਕੇ ਤਾਂ ਦੇਖਾਂ ਬਾਪੂ ਦਾ ਬਟੂਆ। ਹੈ, ਬਾਪੂ ਦੇ ਬਟੂਏ ਚ ਕੁੱਲ ਇੱਕ ਸੌ ਤੀਹ ਰੁਪਏ।
ਪੈਸੇ ਤਾਂ ਪਾ ਲਈਏ ਵਿੱਚ। ਓਏ ਆਹ ਕਿਹਦਾ ਫੋਨ ਆ ਗਿਆ ਬਾਪੂ ਵਾਲੇ ਤੇ? ਚੱਕ ਕੇ। ਹੈਲੋ।
ਹਾਂਜੀ, ਜੱਸਾ ਸਿੰਘ ਜੀ ਗੱਲ ਕਰ ਰਹੇ ਹੋ? ਜਿਹੜੀ ਨਾ ਤੁਸੀਂ ਉਹ ਲੈਪਟਾਪ ਲੈ ਗਏ ਸੀ ਨਾ, ਅਸੀਂ ਕੇਰ ਚੋਂ ਬੋਲਦੇ ਹਾਂ, ਉਹਦੀ ਕਿਸ਼ਤ ਪੈਂਡਿੰਗ ਹੈ ਤੇ ਆਪਣੀ ਕੱਲ੍ਹ ਨੂੰ ਲਾਸਟ ਤਰੀਕ ਹੈ। ਜੇ ਸੋਨੇ ਕਿਸ਼ਤ ਨਾ ਭਰੀ ਤਾਂ ਤੁਹਾਨੂੰ ਪੰਜ ਸੌ ਰੁਪਏ ਜੁਰਮਾਨਾ ਭਰਨਾ ਪਊਗਾ ਜੀ।
ਹੁਣ ਆਹ ਕਿਹਦਾ ਫੋਨ ਆ ਗਿਆ?
ਹੈਲੋ, ਜੱਸਾ ਸਿੰਘ ਜੀ ਬੋਲ ਰਹੇ ਹੋ? ਜੱਸਾ ਸਿੰਘ ਜੀ ਕੋਲ ਜਿਹੜਾ ਤੁਸੀਂ ਸੌਦਾ ਲੈ ਗਏ ਸੀ, ਉਹਦੇ ਪੈਸੇ ਦੇਣਾ ਆਪ ਤੁਸੀਂ ਕਹਿੰਦੇ ਸੀ ਵੀ ਅਠਾਈ ਤਰੀਕ ਨੂੰ ਦੇ ਕੇ ਜਾਵਾਂਗੇ, ਦੇ ਕੇ ਗਏ ਨਹੀਂ। ਨਾਲੇ ਜੀ ਅੱਗੇ ਤੋਂ ਸੌਦਾ ਲੈਣਾ ਆਉਂਦਾ ਨਾ, ਆਪਦੇ ਨਗਦ ਪੈਸੇ ਲੈ ਕੇ ਆਇਆ ਕਰੋ।
ਉਹ ਕੀ ਹੈ ਯਾਰ, ਇੱਕ ਫੋਨ ਆ ਹੁਣ ਆ ਗਿਆ।
ਹੈਲੋ, ਜੱਸਾ ਸਿੰਘ ਜੀ ਗੱਲ ਕਰ ਰਹੇ ਹੋ? ਇੱਕ ਜੱਸਾ ਸਿੰਘ ਜੀ, ਜਿਹੜਾ ਤੁਸੀਂ ਕੱਲ ਆਏ ਸੀ ਨਾ ਬੋਲਟ ਵਾਸਤੇ, ਤੇ ਤੁਹਾਡਾ ਉਹ ਲੋਨ ਕੰਪਲੀਟ ਹੋ ਗਿਆ ਤੇ ਤੁਸੀਂ ਬੋਲਟ ਲੈ ਜਾਓ ਤੇ ਨਾਲੇ ਆਪਣੀ ਸਕੂਟਰੀ ਖੜਾ ਜਾਓ। ਅਸੀਂ ਪੰਦਰਾਂ ਹਜ਼ਾਰ ਦੇ ਵਿੱਚ ਕੱਟ ਲਾਂਗੇ ਤੇ ਕੁਝ ਤੁਸੀਂ ਡਾਊਨ ਪੇਮੈਂਟ ਭਰ ਕੇ ਬੋਲਟ ਭਾਵੇਂ ਚਾਹੇ ਤੁਸੀਂ ਕੱਲ ਹੀ ਲੈ ਜਿਓ। ਓਕੇ ਜੀ।
ਯਾਰ ਮੈਂ ਕਿਹੋ ਜਿਹਾ ਇਨਸਾਨ ਆ, ਆਪਣੇ ਬਾਪੂ ਨੂੰ ਹੀ ਗਲਤ ਸਮਝੀ ਜਾਂਦਾ। ਮੇਰਾ ਬਾਪੂ ਆਪਦੀ ਦੇਹ ਤੇ ਪਾਪੜ ਵੇਲ ਕੇ ਉਹ ਮੈਨੂੰ ਕਿਸ਼ਤਾਂ ਤੇ ਪਹਿਲਾਂ ਇੱਕ ਮਹੀਨਾ ਪਹਿਲਾਂ ਲੈਪਟਾਪ ਦਵਾਇਆ ਤੇ ਹੁਣ ਮੇਰਾ ਬਾਪੂ ਮੈਨੂੰ ਬੁਲਟ ਦਵਾਉਣ ਨੂੰ ਫਿਰਦਾ ਹੈ। ਉਹ ਯਾਰ ਮੈਂ ਆਪਦੇ ਬਾਪੂ ਨੂੰ ਹੀ ਗਲਤ ਸਮਝੀ ਜਾਂਦਾ ਲੋਕਾਂ ਪਿੱਛੇ ਲੱਗ ਕੇ।
ਆਏ ਬਿੱਟੂ, ਪਰਾਂ ਵਾਲੇ ਗੇਟ ਗੱਡੀ ਕੱਢ ਲਈ, ਚੱਲ ਚੱਲੀਏ।
ਯਾਰ ਮੈਂ ਨਹੀਂ ਜਾਂਦਾ, ਤੂੰ ਹੀ ਲੈ ਚੰਡੀਗੜ੍ਹ ਦੇ ਨਜ਼ਾਰੇ। ਮੈਨੂੰ ਤਾਂ ਮੇਰਾ ਬਾਪੂ ਚਾਹੀਦਾ ਹੈ ਔਰ ਮੈਨੂੰ ਤਾਂ ਮੇਰੇ ਬਾਪੂ ਵਾਲੀ ਸਕੂਟੀ ਹੀ ਪਸੰਦ ਹੈ ਜਿਹੜੀ ਉਹਨੇ ਖੁਸ਼ੀ ਨਾਲ ਲੈ ਕੇ ਦਿੱਤੀ ਹੈ। ਉਹਦੀ ਖੁਸ਼ੀ ਤੋਂ ਵੱਧ ਕੇ ਮੈਨੂੰ ਕੁਝ ਨਹੀਂ ਚਾਹੀਦਾ। ਤੂੰ ਹੀ ਵਗ ਜਾ ਬਈ ਚੰਡੀਗੜ੍ਹ, ਮੈਨੂੰ ਆਹ ਫੋਕੀ ਸ਼ੋਹਰਤ ਨਹੀਂ ਚਾਹੀਦੀ। ਚੰਗਾ।